ਦੇਖੋ ਜੀ ਇੱਕ ਡਰੱਗ ਦਾ ਕੇਸ ਸੀ ਜਿਹੜਾ ਮੈਂ ਸ਼ੁਰੂ ਕੀਤਾ ਸੀ ਏਡੀ ਦੇ ਵਿੱਚ 2013 ਦੇ ਵਿੱਚ ਤੇ ਉਹਦੀ ਜਿਹੜੀ ਇਨਵੈਸਟੀਗੇਸ਼ਨ ਮੈਂ ਕੀਤੀ 2013 ਤੋਂ ਲੈ ਕੇ 17 ਤੱਕ ਉਹਦੇ ਵਿੱਚ ਕਨਵਿਕਸ਼ਨ ਵੀ ਕਰਾਈਆਂ ਮੈਂ तकरीबन ਉਹਦੇ ਵਾਲੇ ਕੇਸ ਦੇ ਬਸ ਤਾਂ ਕਨਵਿਕਸ਼ਨ ਹੋ ਚੁੱਕੀਆਂ ਸਜ਼ਾ ਹੋ ਚੁੱਕੀ ਲੋਕਾਂ ਨੂੰ ਤੇ ਬਾਕੀ ਪੈਂਡਿੰਗ ਹੈ ਹਲੇ ট্রਾਇਲ ਤੇ ਉਹਦੇ سلسلے ਵੀ ਦੇਣਾ ਰਿਕਵੈਸਟ ਕੀਤੀ ਸੀ ਬਿਜ਼ਨਸ ਬਿਊਰੋ ਨੇ ਕਿ ਜੀ ਸਾਨੂੰ ਥੋੜਾ ਜਆ ਡਿਟੇਲ ਦੱਸੋ ਸਾਡੀ ਹੈਲਪ ਕਰੋ ਉਹਦੇ ਵਾਸਤੇ ਮੈਂ ਆਇਆ ਸੀ ਜਿਹੜਾ ਡਿਟੇਲ ਸੀਗਾ ਜਿਹੜੇ ਮਲਜ਼ਮ ਸੀ ਇਹ ਬੋਲਾ ਪਲੱਸ ਹੋਰ ਜਿੰਨੇ ਮਲਜ਼ਮ ਸੀ ਇਹ ਸਾਰਿਆਂ ਨੇ ਕੀ ਕੀ ਕਿਆ ਇਹਦੇ ਬਾਰੇ ਉਹ ਸਾਰਾ ਡਿਟੇਲ ਦੱਸਿਆ ਗਿਆ ਇਹਨਾਂ ਨੂੰ ਤੇ ਉਹ ਫਿਰ ਸਟੇਟਮੈਂਟ ਇੱਕ ਮੈਂ ਆਪਣੀ ਜਿਹੜੇ ਮੈਂ ਸਟੇਟਮੈਂਟ ਰਿਕਾਰਡ ਕੀਤੀਆਂ ਆ ਈਡੀ ਦੇ ਵਿੱਚ ਉਹ ਸਟੇਟਮੈਂਟ ਸਾਰੀਆਂ ਆ ਕਾਪੀ ਕਿਉਂਕਿ ਮੇਰੇ ਕੋਲ ਹੈ ਨਹੀਂ ਸੀ ਕਾਪੀ ਈਡੀ ਆਫਿਸ ਹੈ ਕਾਪੀ ਉਹ ਮੰਗਾਈ ਜਾਏਗੀ ਬਾਅਦ ਚ ਪਰ ਉਹ ਸਟੇਟਮੈਂਟ ਮੈਂ ਲਿਖਾਤੀ ਹਾਂ ਪਰ ਸਰ ਇਸ ਕੇਸ ਆ ট্রাক ਕੇਸ ਨਾਲ ਕੋਈ ਕਨੈਕਸ਼ਨ ਹੈ ਦੇਖੋ ਅਲੱਗ-ਅਲੱਗ ED ਦਾ ਤਾਂ ਕੇਸ ਹੀ ਕੋਈ ਹੈ ਜੀ ਜੇ ਮੇਰੇ ਕੋਲ ਪੁੱਛੋਂਗੇ ਜਿਹੜੇ ਮਰਜ਼ੀ ਕੇਸ ਦਰਜ ਕਰ ਲੋ ਮੈਂ ਤਾਂ ਉਹੀ ਦੱਸੂਗਾ ਜਿਹੜਾ ਮੈਂ ਕੰਮ ਕੀਤਾ ਇਨੀਸ਼ੀਏਸ਼ਨ ਉਥੋਂ ਹੀ ਹੋਇਆ ਡਰਕ ਕੇਸ ਤੋਂ ਹੋਇਆ ਜਿਹੜਾ ਮੈਂ ED ਦੇ ਵਜਿਏ ਇਨਵੈਸਟੀਗੇਸ਼ਨ ਕੀਤੀ ਉਸ ਤੋਂ ਬਾਅਦ ਮੈਂ ਆਪਣੀ ਸਟੇਟਸ ਰਿਪੋਰਟ ਹਾਈ ਕੋਰਟ ਫਾਈਲ ਕੀਤੀ ਆ ਉਹ ਜਿਹੜੀ ਸਟੇਟਸ ਰਿਪੋਰਟ ਸੀਗੀਆਂ ਹਾਈ ਕੋਰਟ ਨੇ ਐਗਜ਼ਾਮਨ ਕਰਕੇ ਤੇ ਫਿਰ ਐਸਟੀਪ ਪੰਜਾਬ ਨੂੰ ਦਿੱਤੀਆਂ ਉਹ ਐਸਟੀਪ ਪੰਜਾਬ ਨੇ ਮੇਰੀ ਸਟੇਟਸ ਰਿਪੋਰਟ ਐਗਜ਼ਾਮਨ ਕਰਕੇ ਤੇ ਉਹਦੇ ਵਿੱਚ ਆਪਣੀ ਰეკਮੈਂਡੇਸ਼ਨ ਲਾ ਕੇ ਆ ਆਪਣੇ ਅਬਜ਼ਰਵੇਸ਼ਨ ਲਾ ਕੇ ਫਿਰ ਹਾਈ ਕੋਰਟ ਨੂੰ ਦਿੱਤੀਆਂ ਹਾਈ ਕੋਰਟ ਦਾ ਆਰਡਰ ਸੀ ਪੰਜਾਬ ਗਵਰਨਮ ਉਸ ਟਾਈਮ ਦੀ ਪੰਜਾਬ ਗਵਰਨਮੈਂਟ ਨੂੰ ਐਕਸ਼ਨ ਲਓ ਜਰਾ ਜਰਾ ਦਾ ਨਾ ਆਇਆ ਹੈ ਉਸ ਟਾਈਮ ਦੀ ਪੰਜਾਬ ਗਵਰਨਮੈਂਟ ਨੇ ਕੋਈ ਐਕਸ਼ਨ ਨਹੀਂ ਲਿਆ ਉਹਨਾਂ ਦੇ ਵਿੱਚ ਤੇ ਬਾਅਦ ਚ 2021 ਦੇ ਵਿੱਚ ਉਹ ਜਿਹੜੇ ਮੇਰੇ ਸਟੇਟਸ ਰਿਪੋਰਟ ਸੀ ਪਲੱਸ ਐਸਟੀਐਫ ਦੀ ਸਟੇਟਸ ਰਿਪੋਰਟ ਸੀ ਉਹਨਾਂ ਦੇ ਬੇਸ ਤੇ ਉੱਪਰ ਐਫਆਈਆਰ ਲੋਜ ਹੁੰਦੀ ਹੈ 2021 ਦੇ ਵਿੱਚ ਦਸੰਬਰ 2021 ਦੇ ਵਿੱਚ ਉਹ ਜਿਹੜੇ ਐਫਾਇਰ ਸੀ ਐਨਡੀਪੀਐ ਸੈਕਟ ਦੇ ਵਿੱਚ ਰਜਿਸਟਰ ਹੋਈ ਹੈ ਤੇ ਉਹਦਾ ਇਨਵੈਸਟੀਗੇਸ਼ਨ ਐਸਆਈਟੀ ਕਰ ਰਹੀ ਹੈ ਤੇ ਆ ਜਿਹੜਾ ਪ੍ਰੈਜ਼ੈਂਟ ਕੇਸ ਹੈ ਇਹ ਹੈਗਾ ਵਿਜਲન્સ ਬਿਊਰੋ ਨੇ ਪ੍ਰिवेंशन ਆਫ ਕ੍ਰਾਪਸ਼ਨ ਐਕਟ ਦੇ ਵਿੱਚ ਦਰਜ ਕੀਤਾ ਤੇ ਉਹਦੇ ਵਿੱਚ ਕਿਉਂਕਿ ਇਨੀਸ਼ੀਏਸ਼ਨ ਮੇਰੇ ਵੱਲੋਂ ਸੀ ਸਾਰੀ ਇਨਵੈਸਟੀਗੇਸ਼ਨ ਮੈਂ ਕੀਤੀ ਸੀ ਡਰੱਗ ਦੇ ਕੇਸਾਂ ਦੇ ਵਿੱਚ منی ਲਾਂਡਰਿੰਗ ਦੇ ਕੇਸਾਂ ਦੇ ਵਿੱਚ ਸੋ ਉਹ ਸਾਰੀ ਲਿੰਕ ਤਾਂ ਹੁੰਦੀ ਹੈ ਕਿਉਂਕਿ ਡਾਕੂਮੈਂਟਸ ਉਹੀ ਹੈ ਸਟੋਰੀ ਉਹੀ ਹੈ ਫੈਕਟਸ ਉਹੀ ਨੇ ਦੋਸਤੋ ਅੱਗੇ ਵਧਿਆ ਹੈ ਵਿਜਲન્સ ਬਿਊਰੋ ਕ੍ਰਾਪਸ਼ਨ ਦੇ ਕੇਸ ਦੇ ਵਿੱਚ ਉਹਨਾਂ ਦਾ ਡੋਮੇਨ ਹੈ ਕ੍ਰਾਪਸ਼ਨ ਦੇ ਕੇਸ ਦੇ ਵਿੱਚ ਕੀ ਕੀ ਐਵਿਡੈਂਸ ਆਉਂਦਾ ਹੈ ਕਿੰਨਾ ਇਨਵੈਸਟੀਗੇਸ਼ਨ ਕਰਨੀ ਹੈ दैट ਦੇ ਹੈ ਟੂ ਸਰ ਜਦੋਂ ਤੁਸੀਂ ਸਰ ਇਨਵੈਸਟੀਗੇਸ਼ਨ ਕੀਤੀ ਸੀ ਉਦੋਂ ਕੋਈ ਲਿੰਕ ਸਟੈਬਲਿਸ਼ ਹੁੰਦਾ ਸੀ ਡਰੱਗ ਦੇ ਜਿਹੜੇ ਤਸਕਰ ਸੀ ਜ ਉਹਨਾਂ ਦੇ ਨਾਲ ਕਿ ਬਿਕਰਮਜੀਤ ਸਿੰਘ ਮਜੀਠੀ ਆਉਣਾਂ ਦਾ ਪੋਲੇ ਦੇ ਮਾਮਲੇ ਦੇ ਨਹੀਂ ਜਿਸ ਟਾਈਮ ਸਟੇਟਮੈਂਟ ਰਿਕਾਰਡ ਕੀਤੀਆਂ ਗਈਆਂ ਸੀ ਉਸ ਟਾਈਮ ਇਹ ਪਬਲਿਕ ਰਿਕਾਰਡ ਹੈ ਪੋਲੇ ਦੀ ਸਟੇਟਮੈਂਟ ਰਿਕਾਰਡ ਹੈ ਉਹਦੇ ਵਿੱਚ ਉਹਨਾਂ ਦਾ ਨਾਮ ਫਿਕਰ ਕਰਦਾ ਤੇ ਪੋਲੇ ਨੂੰ ਸਜ਼ਾ ਵੀ ਹੋ ਚੁੱਕੀ ਉਹ ਸਟੇਟਮੈਂਟ ਮੈਨ ਰਿਕਾਰਡ ਕੀਤੀ ਸੀ ਉਸ ਤੋਂ ਇਲਾਵਾ ਇੱਕ ਹੋਰ ਮਲਜ਼ਮ ਸੀ ਬਿੱਟੂ ਉਹਦਾ ਉਹਨੇ ਵੀ ਆਪਣੀ ਸਟੇਟਮੈਂਟ ਜਿਹਨਾਂ ਦਾ ਨਾਮ ਲਿਖਿਆ ਬਿੱਟੂ ਵਾਲੇ ਨੂੰ ਵੀ ਸਾਡੇ ਕੇਸ ਦੇ ਵਿੱਚ ਮੈਂ ਸਜ਼ਾ ਕਰਾਈ ਹੈ ਅਸ਼ਾਜਾ ਹੋ ਚੁੱਕੀ ਹੈ ਹਾਂਜੀ ਪਰ 2021 ਦਸੰਬਰ ਦੇ ਵਿੱਚ ਜਿਹੜਾ ਡਰੱਗ ਨੂੰ ਲੈ ਕੇ ਪਰਚਾ ਹੋਇਆ ਪਰ ਹੁਣ ਤੱਕ ਉਹਦਾ ਚਲਾਨ ਨਹੀਂ ਸਰ ਪੇਸ਼ ਹੋਇਆ ਉਹ ਚਲਾਨ ਪੇਸ਼ ਤਾਂ ਐਸਆਈਟੀ ਨੇ ਕਰਨਾ ਹੈ ਹੂੰ ਉਹ ਇਹ ਤਸਵੀਰਾਂ ਸੈਟੀਆਂ ਕੋਚ ਪਰ ਤੁਹਾਡੀਆਂ ਸੇਵਾਵਾਂ ਵਿੱਚ ਤਰ੍ਹਾਂ ਦੀਆਂ ਨੇ ਹੁਣ ਇਸ ਕੇਸ ਦੇ ਰਿਗਾਰਡਿੰਗ ਮੇਰੀ ਸੇਵਾਵਾਂ ਵਿੱਚ ਸਾਰੇ ਪੰਜਾਬ ਵਾਸਤੇ ਡਰੱਗ ਵਾਸਤੇ ਜਿੱਥੇ ਵੀ ਕੋਈ ਮੈਟਰ ਹੋਊਗਾ ਮੈਂ ਜਾਊਂਗਾ ਸਰ ਜਦੋਂ ਰਿਪੋਰਟ ਕਿਤੇ ਗਏ ਨੇ ਜੀ ਅੱਜ ਤੁਸੀਂ ਰਿਪੋਰਟ ਕਰਾਈ ਆਪਣੇ ਜੀ ਇਸ ਲਈ ਮੈਂ ਵੀ ਰਿਪੋਰਟ ਕਰਾਈ ਹੈ ਕਿ ਮੈਂ ਇਸ ਡਰੱਗ ਕੇਸ ਦੀ ਜਿਹੜੀ ਇਨਵੈਸਟੀਗੇਸ਼ਨ ਸੀ ਪ੍ਰਿਮਨਸ਼ਨਰ ਮਨੀ ਲਾਂਡਰੀ ਐਕਟ ਦੇ ਵਿੱਚ ਈਡੀ ਦੇ ਵਿੱਚ ਮੈਂ ਇਨਵੈਸਟੀਗੇਸ਼ਨ ਕੀਤੀ ਹੈ ਤੇ ਕਿੰਨਾ ਕਿਹੜੇ ਕਿਹੜੇ ਮੁੱਲਜਮ ਸੀ ਉਹਨਾਂ ਦੀ ਇਨਵੈਸਟੀਗੇਸ਼ਨ ਕੀਤੀ ਹੈ ਇੰਟਰੋਗੇਟ ਕੀਤੀ ਹੈ ਸਟੇਟਮੈਂਟ ਰਿਕਾਰਡ ਕੀਤੀ ਹੈ ਇਹੋ ਸਟੇਟਮੈਂਟ ਦੇ ਬੇਸ ਦੇ ਉੱਪਰ ਕਈ ਮੁਲਜ਼ਮ 17 ਮੁਲਜ਼ਮ ਕਨਵਿਕਟ ਹੋ ਚੁੱਕੇ ਸਜ਼ਾ ਹੋ ਚੁੱਕੀ ਹੈ ਉਹਨਾਂ ਦੀ ਜਿਹੜੀ ਇਲੀਗਲੀ ਗਾਟਨ ਪ੍ਰੋਪਰਟੀ ਸੀ ਉਹ ਸਾਰੀ ਪ੍ਰੋਪਰਟੀ ਅਟੈਚ ਹੋ ਚੁੱਕੀ ਹੈ ਕਨਫਿਸਕੇਟ ਹੋ ਚੁੱਕੀ ਹੈ ਸੋ ਉਹੀ ਗਰਾਉਂਡ ਹੈ ਉਹੀ ਗਰਾਉਂਡ ਹੈ ਇਸ ਕੇਸ ਦਾ ਜਿਹੜਾ ਆ ਇਹਨਾਂ ਨੇ ਪ੍ਰिवेंशन ਮਨੀ ਲਾਂਡਰੀ ਐਕਟ ਦੇ ਵਿੱਚ ਜਿਹੜਾ ਹੁਣ ਰਜਿਸਟਰ ਕੀਤਾ ਸਰ ਜਦੋਂ ਤੁਹਾਡੇ ਕੋਲੇ ਕੇਸ ਆਇਆ ਸੀਗਾ ਉਦੋਂ ਤੁਸੀਂ ਕੁਝ ਵਿੱਚ ਜੈ ਵਿਕ੍ਰਮ ਸਿੰਘ ਮੈਜਿਸਟ੍ਰੇਟ ਨੂੰ ਦੱਦਿਆ ਸੀ ਉਸ ਤੋਂ ਬਾਅਦ ਤੁਹਾਨੂੰ ਇੱਥੋਂ ਟ੍ਰਾਂਸਫਰ ਟ੍ਰਾਂਸਫਰ ਕਰ ਦਿੱਤੀ ਜਾਂਦੀ ਹੈ ਉਸ ਤੋਂ ਬਾਅਦ ਇਸੇ ਤਰ੍ਹਾਂ ਤੁਹਾਨੂੰ ਤਰੀਕੇ ਨਾਲ ਪਰਸਿਊ ਕਰ ਕੀ ਤੁਸੀਂ ਮੰਨਦੇ ਹੋ ਕਿ ਜੇ ਉਸ ਵੇਲੇ ਤੁਹਾਨੂੰ ਪੂਰਾ ਕੇਸ ਸ਼ੁਰੂ ਕਰਨ ਦਿੱਤਾ ਜਾਂਦਾ ਤਾਂ ਅੱਜ ਕੋਈ ਜਿਹੜੇ ਨੇ ਸਲਾਖਾ ਪਿੱਛੇ ਹੁੰਦੇ? ਬਾਕੀ ਦੋਸੀਂ ਸਲਾਖਾ ਪਿੱਛੇ ਕੀ ਆ ਉਹਨਾਂ ਦੀ ਸਜ਼ਾ ਕਰਾ ਚੁੱਕਾ ਮੈਂ। ਜੇ ਕੇਸ ਦੇ ਵਿੱਚ ਡਿਫਰੈਂਸ ਨਾ ਹੁੰਦਾ ਉਸ ਟਾਈਮ ਮੇਰਾ ਟਰਾਂਸਫਰ ਵੀ ਕੀਤਾ ਗਿਆ ਹੋਰ ਵੀ ਹਰਾਸਮੈਂਟ ਵੀ ਕੀਤਾ ਗਿਆ ਬਾਅਦ ਵਿੱਚ ਮੈਂ ਰਿਜ਼ਾਈਨ ਵੀ ਕੀਤਾ। ਤੁਸੀਂ ਆਪਣੇ ਇੰਟਰਵਿਊਜ਼ ਦੇ ਵਿੱਚ ਕਹਿੰਦੇ ਵੀ ਰਹੇ ਹੋ ਕਿ ਮੈਨੂੰ ਦਿੱਲੀ ਤੋਂ ਕਾਲ ਆਈ ਸੀ ਮੈਨੂੰ ਰੋਕਿਆ ਗਿਆ ਅੱਗੇ ਵਧਾਉਂ ਨਹੀਂ। ਨਹੀਂ ਗੱਲ ਦੀ ਮੈਂ ਕਰਨੀ ਕਰਦਾ। ਜੇ ਬੈਨੋ ਕੇਸ ਦੇ ਵਿੱਚ ਇੰਟਰਫੀਅਰਸ ਨਾ ਕੀਤਾ ਗਿਆ ਹੁੰਦਾ ਮੈਨੂੰ ਟਰਾਂਸਫਰ ਨਾ ਕੀਤਾ ਗਿਆ ਹੁੰਦਾ। ਤੇ ਹੋਰ ਜਿਹੜੀ ਆਬਸਟੈਕਲ ਕਰੀਏਟ ਕੀਤੀ ਹੈ ਕਿ ਜਾਂ ਇਨਵੈਸਟੀਗੇਸ਼ਨ ਨੂੰ ਅੱਗੇ ਜਾਣ ਤੋਂ ਰੋਕਿਆ ਨਾ ਗਿਆ ਹੁੰਦਾ ਤਾਂ ਹੁਣ ਤੱਕ ਸਾਰਿਆਂ ਦੀ ਸਜ਼ਾ ਹੋ ਸਕਦੀ ਬਾਕੀ ਤਾਂ ਮੈਂ ਕਰਾਤੀ ਸਜ਼ਾ ਜਿਨ੍ਹਾਂ ਦੀ ਨਹੀਂ ਇਨਵੈਸਟੀਗੇਸ਼ਨ ਕਰਨ ਦਿੱਤੀ ਉਹ ਪੈਂਡਿੰਗ ਹੈ ਅਜੇ ਸਰ ਤੁਸੀਂ ਜਿਹੜਾ ਚਾਰਜ ਕਰ ਰਹੇ ਸੀ ਉਹ ਤੋਂ ਵਿਕਮ ਸਿੰਘ ਮੈਡੀਕਲ ਦੀ ਕਿਸ ਤਰ੍ਹਾਂ ਦੀ ਭੂਮਿਕਾ ਸਾਹਮਣੇ ਆ ਰਹੀ ਸੀ ਨਹੀਂ ਭੂਮਿਕਾ ਕੀ ਕਿਹੜਾ ਹੀ ਬੰਦਾ ਮੈਂ ਸਮਨ ਕਰਦਾ ਉਹਨੂੰ ਪੁੱਛਦਾ ਵੀ ਤੂੰ ਕ੍ਰਾਈਮ ਦੇ ਵਿੱਚ ਤੇਰਾ ਕੀ ਇਨਵੋਲਵਮੈਂਟ ਹੈ ਤੇ ਇਹਦੇ ਨਾਲ ਕਿਹੜੀ ਪ੍ਰਾਪਰਟੀ ਬਣਾਈ ਹੈ ਬਸ ਉਹੀ ਸਾਡਾ ਮੰਡਟ ਬਹੁਤ ਸਿੰਪਲ ਹੈ ਜਿਨੇ ਕ੍ਰਾਈਮ ਕੀਤਾ ਉਹਨੇ ਕਿੰਨੇ ਪੈਸੇ ਕਿੰਨੇ ਫੰਡ ਕਿੰਨੀਆਂ ਉਹਨੋਂ ਸਰ ਕਿੰਨੇ ਸਰ ਸਿੱਧੇ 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 ਸਬੰਧ ਵਿਕਰਮ ਮਜੀਠੀਆ ਦੇ ਨਸ਼ਾ ਤਸਕਰਾਂ ਦੇ ਨਾਲ ਤੁਹਾਡੀ ਇਨਵੈਸਟੀਗੇਸ਼ਨ ਦੇ ਵਿੱਚ ਜੁੜਦੇ ਸੀਗੇ ਇਹ ਪਾ ਸਿੱਧਾ ਸੰਪਰਕ ਕਹਿ ਦਈਏ ਕਿ ਮਜੀਠੀਆ ਇਹਦੇ ਵਿੱਚ ਇਨਵੋਲਵ ਸੀ ਕਿਉਂਕਿ ਜਦੋਂ ਮਜੀਠੀਆ ਦੇ ਵਕੀਲਾਂ ਦੇ ਵਕੀਲ ਗੱਲ ਕਰਦੇ ਆ ਉਹ ਕਹਿੰਦੇ ਆ ਕਿ ਪੋਲਿਟੀਕਲ ਵੈਂਡੇਟਾ ਹੈਗਾ ਪਰ ਤੁਹਾਡੀ ਇਨਵੈਸਟੀਗੇਸ਼ਨ ਦੇ ਵਿੱਚ ਕੀ ਹੈ ਦੇਖੋ ਜੀ ਮੈਂ ਕੋਈ ਪੋਲਿਟੀਸ਼ਨ ਤਾਂ ਹੈਗਾ ਨਹੀਂ ਮੈਂ ਇਦੋਂ ਦੀ ਗੱਲ ਨਹੀਂ ਕਰ ਸਕਦਾ ਜਿਹੜਾ ਰਿਕਾਰਡ ਹੈ ਉਸ ਰਿਕਾਰਡ ਦੇ ਮੁਤਾਬਕ ਜਿਹੜਾ ਸਟੇਟਮੈਂਟ ਮੈਂ ਰਿਕਾਰਡ ਕੀਤੇ ਔਰ ਸਟੇਟਮੈਂਟ ਦੇ ਮੁਤਾਬਕ ਜਿਹੜਾ ਰਿਵੀਲ ਹੋਇਆ ਉਹ ਆਨਰੇਬਲ ਕੋਰਟ ਦੇ ਵਿੱਚ ਗਿਆ ਕੋਰਟ ਨੇ ਬਾਕੀ ਲੋਕਾਂ ਦੀ ਸਜ਼ਾ ਕਰਤੀ ਜਿਨ੍ਹਾਂ ਦੀ ਇਨਵੈਸਟੀਗੇਸ਼ਨ ਨਹੀਂ ਹੋਣ ਦਿੱਤੀ ਜਾਂ ਇਨਵੈਸਟੀਗੇਸ਼ਨ ਪੈਂਡਿੰਗ ਹੈ ਉਹ ਇਨਵੈਸਟੀਗੇਸ਼ਨ ਪੈਂਡਿੰਗ ਹੈ ਜਿਨ੍ਹਾਂ ਦੇ ਨਾਂ ਹੈ ਉਹਨਾਂ ਦੀ ਵੀ ਇਨਵੈਸਟੀਗੇਸ਼ਨ ਪੈਂਡਿੰਗ ਹੈ ਕਿਉਂਕਿ ਜਿਹੜੀ ਇਨਵੈਸਟੀਗੇਸ਼ਨ ਪੂਰੀ ਨਹੀਂ ਹੋਦਾ ਹੁੰਦਾ ਇਨਵੈਸਟੀਗੇਸ਼ਨ ਤੁਹਾਡੀ ਇਨਵੈਸਟੀਗੇਸ਼ਨ ਦੇ ਵਿੱਚ ਪੈਂਡਿੰਗ ਹੈ ਪੈਂਡਿੰਗ ਪੈਂਡਿੰਗ ਰਹੀ ਜਦ ਤੱਕ ਮੈਂ ਦਫਤਰ ਸੀਗਾ ਮੈਂ ਸਰਵਿਸ ਸੀਗਾ ਕੀਤਾ ਉਸ ਟਾਈਮ ਤੱਕ ਪੈਂਡਿੰਗ ਸੀ ਉਸ ਤੋਂ ਬਾਅਦ ਮੈਨੂੰ ਨਹੀਂ ਪਤਾ ਕੋਈ ਕਿੰਨੇ ਕੇਸਾਂ ਦੇ ਨਾਲਡਿੰਗ ਨੇ ਜਿਹੜੇ ਤੁਸੀਂ ਕਹਿੰਦੇ ਕਿ ਜਿਹੜੇ ਇਨਵੈਸਟੀਗੇਟ ਨਹੀਂ ਹੋਏ ਉਹਨਾਂ ਨੂੰ ਸਜ਼ਾ ਨਹੀਂ ਹੋ ਪਾਈ ਇਹਦਾ ਮਤਲਬ ਕੀ ਕਿੰਨੇ ਕ ਨਾਮ ਹੋਰ ਪੈਂਡਿੰਗ ਨੇ ਨਹੀਂ ਨਹੀਂ ਉਹ ਤਾਂ ਫੇਰ ਇਨਵੈਸਟੀਗੇਟਿੰਗ ਅਫਸਰ ਜਿਹੜਾ ਹੋਣਾ ਹੈ ਉਹ ਦੱਸੂਗਾ ਕਿੰਨੇ ਨਾਮ ਪੈਂਡਿੰਗ ਆ ਪਰ ਜਿੰਨੇ ਮੈਂ ਕਰ ਸਕਦਾ ਸੀ ਉਸ ਟਾਈਮ ਤਕਰੀਬਨ ਮੈਂ 68 ਲੋਕਾਂ ਦੇ ਜਾਂ ਕੰਪਨੀਆਂ ਦੇ ਖਿਲਾਫ ਮੈਂ ਚਾਰਜ ਸ਼ੀਟ ਫਾਈਲ ਕੀਤੀਆਂ ਤੇ ਉਹਨਾਂ ਵਿੱਚੋਂ 68 ਵਿੱਚੋਂ 17 ਦੀ ਮੈਸਜਾ ਕਰਾ ਚੁੱਕਾ ਬਾਕੀ ਪੈਂਡਿੰਗ ਨੇ ਟ੍ਰਾਇਲ ਦੇ ਵਿੱਚ ਤੇ ਬਾਕੀ ਜਿਹੜੇ ਇਨਵੈਸਟੀਗੇਸ਼ਨ ਦੇ ਵਿੱਚ ਪੈਂਡਿੰਗ ਹੈ ਉਹ ਤਾਂ ਫਿਰ ਜਿਹੜਾ ਪ੍ਰੈਜ਼ੈਂਟ ਆਈਓਏ ਆਈਡੀ ਦਾ ਉਹ ਦੱਸੂ ਸਭ ਤੋਂ ਅੱਗੇ ਅੱਜ ਦੀ ਸਟੇਟਮੈਂਟ ਦੇ ਵਿੱਚ ਮੁੱਖ ਅੰਸ਼ ਜੇ ਕੋਈ ਹੋਣ ਤਾਂ ਕੀ ਹੋ ਸਕਦੇ ਜਿਹੜੀ ਅੱਜ ਤੁਸੀਂ ਸਟੇਟਮੈਂਟ ਆਪਣੀ ਬਕਾਇਦਾ ਤੌਰ ਤੇ ਰਿਕਾਰਡ ਕਰਵਾ ਕਿਉਂ ਮੇਨ ਉਹਦੇ ਵਿੱਚ ਮੁੱਖ ਅੰਸ਼ ਕੀ ਨੇ ਮੁੱਖ ਅੰਸ਼ ਇਹਨਾਂ ਨੂੰ ਪੁੱਛਿਆ ਜੀ ਇਹ ਦੱਸੋ ਕਿ ਇਹ ਬਿਕਰਮ ਮਜੀਠੀਆ ਦਾ ਕੋਈ ਕੋਈ ਇਨਵੋਲਵਮੈਂਟ ਹੈ ਦੇ ਵਿੱਚ ਤੇ ਉਹ ਜਿਹੜੀ ਸਟੇਟਮੈਂਟ ਮੈਂ ਰਿਕਾਰਡ ਕੀਤੀ ਸੀ ਉਹਦਾ ਸਟੇਟਮੈਂਟ ਦੇ ਵਿੱਚ ਜਿਹੜਾ ਨਾਂ ਜਿਦ ਤਰੀ ਦੇ ਸਟੇਟਮੈਂਟ ਦੇ ਇਸ ਇਨਾਂ ਦਾ ਨਾਮ ਆ ਉਹ ਪਬਲਿਕ ਦੇ ਵਿੱਚ ਹੈਗੀਆਂ ਉਹ ਕੋਰਟ ਦੇ ਵਿੱਚ ਸਬਮਿਟ ਕੀਤੀਆਂ ਹੋ ਰਿਹਾ ਬਸ ਉਹੀ ਮੈਂ ਦੱਸਿਆ ਰਿਕਾਰਡ ਤੋਂ ਬਾਹਰ ਕੁਝ ਉਸ ਤੋਂ ਬਿਨਾ ਕੁਝ ਨਹੀਂ ਹੈ ਸਰ ਉਸ ਤੋਂ ਅਲੱਗ ਕੁਝ ਨਹੀਂ ਅੱਜ ਰਿਪੋਰਟ ਬਸ ਜਗਦੀਸ਼ ਭੋਲੇ ਵਾਲੀ ਸਟੇਟਮੈਂਟ ਹੀ ਦੁਆਰਾ ਜਿਹੜੀ ਅੱਜ ਨਹੀਂ ਕਈ ਹੈਗੀ ਜੀ ਸਿਰਫ ਭੋਲੇ ਦੀ ਨਹੀਂ ਸਟੇਟਮੈਂਟ ਹੋਵੇ ਸਟੇਟਮੈਂਟ ਕਈ ਹੈਗੀਆਂ ਉਹ ਸਾਰੀ ਸਟੇਟਮੈਂਟ ਦੇ ਬਾਰੇ ਦੱਸਿਆ ਉਹ ਰਿਕਾਰਡ ਕੀਤੀ ਗਈਆਂ ਸਟੇਟਮੈਂਟ ਜਿਹੜੀ ਆਪਸ ਹੈਗੀਆਂ ਸਟੇਟਮੈਂਟ ਕੋਰਟ ਦੇ ਵਿੱਚ ਵੀ ਕੋਈ ਸਟੇਟਮੈਂਟ ਹੈ ਲੈਟਰ ਤੁਸੀਂ ਫਾਈਨੈਂਸ ਮਿਸਟਰ ਨੂੰ ਲੰਬੇ ਚੋੜੇ ਲੈਟਰਸ ਲਿਖੇ ਨੇ ਉਹਨਾਂ ਲੈਟਰਸ ਦਾ ਥੋੜਾ ਜਿਹਾ ਤਾਂ ਸਾਨੂੰ ਦੇਪਾਦਰ ਸੰਗਤ ਕੀ ਹੋਵੇ ਤੇ ਅਜਿਹੇ ਕੇਸ ਦੇ ਨਾਲ ਕੋਈ ਤਾਲੁਕ ਹੈ ਉਸ ਲੈਟਰ ਦਾ ਨਹੀਂ ਉਹ ਮੈਂ ਲੈਟਰ ਲਿਖਿਆ ਜੀ ਫਾਈਨੈਂਸ ਮਿਸਟਰ ਨੂੰ ਇੱਕ ਨਹੀਂ ਤਿੰਨ ਲੈਟਰ ਲਿਖਿਆ ਸੀਗੇ ਕਿ ਵੀ ਤੁਸੀਂ ਤੁਹਾਡੇ ਜਿਹੜੇ ਅਥਾਰਟੀ ਸੀਗੇ ਉਸ ਟਾਈਮ ਦੀ ਇੰਡੀ ਦੇ ਵਿੱਚ ਉਹਨਾਂ ਨੇ ਮੈਨੂੰ ਟ੍ਰਾਂਸਫਰ ਕੀਤਾ ਉਹਨਾਂ ਨੇ ਮੈਨੂੰ ਹਰਾਸ ਕੀਤਾ ਇਨਵੈਸਟੀਗੇਸ਼ਨ ਕਰਨ ਤੋਂ ਰੋਕਿਆ ਗਿਆ ਐਂ ਜੀ ਤੇ ਹਾਲਾਂਕਿ ਇੰਨਾ ਕੰਮ ਵੀ ਹੋਇਆ ਕਿ ਮੈਨੂੰ ਜਿਸ ਟਾਈਮ ਬਿਲਕੁਲ ਹੀ ਹਰਾਸ ਜ਼ਿਆਦਾ ਕੀਤਾ ਇਹਨਾਂ ਨੇ ਤੇ ਪਰ ਮੈਂ ਰਜਾਇਨ ਵੀ ਕੀਤਾ 2018 ਚ ਅਕਤੂਬਰ ਤੇ ਮੈਂ ਰਜਾਇਨ ਕਰਤਾ ਪਰ ਉਹ ਜਿਹੜੇ ਰਿਜਿਗਨੇਸ਼ਨ ਸੀ ਮੇਰਾ ਹਾਈ ਕੋਰਟ ਨੇ ਐਕਸੈਪਟ ਨਹੀਂ ਕੀਤਾ ਹਾਈ ਕੋਰਟ ਨੇ ਮੈਨੂੰ ਕਿਹਾ ਤੁਸੀਂ ਰਜਾਇਨ ਨਹੀਂ ਕਰ ਸਕਦੇ ਤੁਸੀਂ ਕਰੀ ਆਪਣਾ ਡਿਊਟੀ ਕੈਰੀ ਆਲ ਕਰੋ ਸੋ ਉਹ ਜਿਹੜੇ ਅਫਸਰ ਸੀਗੇ ਉਸ ਟਾਈਮ ਦੇ ਅਥਾਰਟੀਜ਼ ਇਟੀ ਦੇ ਵਿੱਚ ਉਹਨਾਂ ਦੇ ਖਾਲਾ ਪਲੇਟਨ ਲਿਖਿਆ ਮੈਂ ਤਿੰਨ ਡਾਇਰੈਕਟਰ ਸੀਗੇ ਦੋ ਸਪੈਸ਼ਲ ਡਾਇਰੈਕਟਰ ਸੀਗੇ ਇੱਕ ਇੱਕ ਸਪੈਸ਼ਲ ਡਾਇਰੈਕਟਰ ਸੀ ਦੋ ਜੋਇਨਟ ਡਾਇਰੈਕਟਰ ਸੀਗੇ ਨਾਲ ਲੋਕਾਂ ਦੀ ਰੋਲ ਆ ਰਿਹਾ ਜਿਨ੍ਹਾਂ ਨੇ ਇਨਵੈਸਟੀਗੇਸ਼ਨ ਦੇ ਵਿੱਚ ਇੰਟਰਫੀਰੈਂਸ ਕੀਤਾ ਟਰਾਂਸਫਰ ਕਰਨ ਦੀ ਕੋਈ ਲੋੜ ਨਹੀਂ ਸੀ ਹ ਉਸ ਤੋਂ ਸਟੇ ਤੋਂ ਬਾਅਦ ਮੈਂ ਫਿਰ ਵੀ 5-6 ਸਾਲ ਨੌਕਰੀ ਕਰਦਾ ਰਿਹਾ ਫਿਰ ਉਹ ਟ੍ਰਾਂਸਫਰ ਦਾ ਕੀ ਫਾਇਦਾ ਹੋਇਆ ਜੀ ਤੁਹਾਡੇ ਆਰਡਰ ਦਾ ਸੋ ਇਸ ਤਰ੍ਹਾਂ ਦੀ ਜਿਹੜੀ ਇੰਟਰਫੀਅਰੈਂਸ ਹੈ ਇਨਵੈਸਟੀਗੇਸ਼ਨ ਦੇ ਵਿੱਚ ਨਹੀਂ ਹੋਣੀ ਚਾਹੀਦੀ ਉਹੀ ਮੈਂ ਲਿਖਿਆ ਫਰਮ ਸੈਕਟਰੀ ਸਾਹਿਬ ਨੂੰ ਕਿ ਉਹ ਜਿਹੜੇ ਆਪਸ਼ਨ ਸੀਗੇ ਜਿਹਨਾਂ ਨੇ ਇੰਟਰਫੇਅਰ ਕੀਤਾ ਉਹਨਾਂ ਦੀ ਵਜ੍ਹਾ ਨਾਲ ਇਨਵੈਸਟੀਗੇਸ਼ਨ ਦਾ ਨੁਕਸਾਨ ਹੋਇਆ ਉਹਨਾਂ ਦੀ ਵਜ੍ਹਾ ਨਾਲ ਪੰਜਾਬ ਦੇ ਲੋਕਾਂ ਦਾ ਨੁਕਸਾਨ ਹੋਇਆ ਕਿਉਂਕਿ ਜੇ ਤੁਸੀਂ ਅਵਰਾ ਨਹੀਂ ਹੋਣਾ ਨਹੀਂ ਫੜੋਗੇ ਤੇ ਫਿਰ ਉਹ ਡਰਗ ਬੇਸ ਤੇ ਰਹਿਣਗੇ ਤੇ ਲੋਕ ਮਰਦੇ ਰਹਿਣਗੇ ਇਹੀ ਮੈਂ ਲਿਖਿਆ ਸਰ ਤੁਸੀਂ ਸਾਫ ਕਾ ਈਡੀ ਅਫਸਰ ਕਿਵੇਂ ਦੇ ED ਆਪਣੇ ਹੈਂਡ ਦੇ ਵਿੱਚ ਲੈ ਸਕਦੀ ਹੈ ਅੱਗੇ ਉਹਨਾਂ ਨਾਲ ਸਮੇਂ ਦੇ ਵਿੱਚ ਉਹ ਅਹ ਜੇ ਤਾਂ ਆਫੀਸ਼ੀਅਲੀ ਪੁੱਛਦੇ ਆ ਫਿਰ ਤਾਂ ਆਫੀਸ਼ੀਅਲ ਦਾ ED ਵਾਲੇ ਦੱਸਣਗੇ ਆ ਮੈਂ ਤਾਂ ED ਦਾ ਹੋਣਾ ਹੀ ਨਹੀਂ ਬਤੌਰ ਸਾਬਕਾ ਯੈਸ ਸੋ ਜਿਸ ਟਾਈਮ FIR ਕੋਈ ਸੀਰੀਅਸ ਅਫੈਂਸ ਦੇ ਵਿੱਚ ਕ੍ਰਾਈਮ ਦੇ ਵਿੱਚ ਦਰਜ ਹੁੰਦੀ ਸੀ ਉਸ ਟਾਈਮ ਜਿਸ ਟਾਈਮ ਮੈਂ ਸਰਵਿਸ ਦੇ ਵਿੱਚ ਸੀਗਾ ਤੇ ਕਨਸਰਨਡ SSP ਨੂੰ ਮੈਂ ਫੋਨ ਕਰਦਾ ਸੀ ਕਿ ਉਹਦੀ ਕਾਪੀ ਇਮੀਡੀਏਟਲੀ ਮੇਰੇ ਦਫ਼ਤਰ ਭੇਜੋ ਜੀ ਤੇ ਉਹ SSP ਜਾਂ SP ਜਿਹੜੇ ਵੀ ਕਨਸਰਨਡ ਸੀਗੇ ਮੇਰੇ ਦਫ਼ਤਰ ਭੇਜ ਦਿੰਦੇ ਸੀ ਤੇ ਮੈਂ ਇਨਵੈਸਟੀਗੇਸ਼ਨ ਸ਼ੁਰੂ ਕਰ ਦਿੰਦਾ ਸੀ ਅੱਜ ਜਿਹੜਾ ਡਰਗ ਕੇਸ ਬੋਲੇ ਵਾਲਾ ਕੇਸ ਸੀਗਾ ਜਾਂ ਕੰਦੋਲੇ ਵਾਲਾ ਕੇਸ ਸੀਗਾ ਉਹ ਪੁਲਿਸ ਅਥਾਰਟੀ ਨੂੰ ਫੋਨ ਕੀਤਾ ਕਿ ਕਾਪੀ ਵੇਚ ਉਹਨਾਂ ਨੇ ਕਾਪੀ ਵੇਚਤੀ ਮੈਂ ਸਟੇਟਮੈਂਟ ਮੈਂ ਇਨਵੈਸਟੀਗੇਸ਼ਨ ਸ਼ੁਰੂ ਕਰਤੀ ਇਸ ਕੇਸ ਦੇ ਵਿੱਚ ਵੀ ਕਿਉਂਕਿ ਜਿਹੜੀ ਸਟੇਟਮੈਂਟ ਜਿਹੜੀ ਐਫ ਆਈ ਆਰ ਪੜ ਰਹੇ ਆ ਉਹਦੇ ਵਿੱਚ ਕਾਫੀ ਕੁਝ ਡਿਟੇਲ ਲਿਖਿਆ ਹੋਇਆ ਤੇ ਮੇਰੇ ਹਿਸਾਬ ਨਾਲ ਕਿਉਂਕਿ ਈਡੀ ਦੇ ਵਿੱਚ ਪਹਿਲਾਂ ਨਾਲ ਦਾ ਕੇਸ ਹੈਗਾ ਇਹ ਕੋਈ ਮਲਜਮ ਨਹੀਂ ਹੈਗੇ ਹਲੇ ਜਦ ਤੱਕ ਤੁਸੀਂ ਉਹਨਾਂ ਦੇ ਖਿਲਾਫ ਐਵਿਡੈਂਸ ਲਾ ਕੇ ਤੇ ਫਿਰ ਕੋਰਟ ਦੇ ਵਿੱਚ ਤੁਸੀਂ ਚਾਰਜ ਸ਼ੀਟ ਨਹੀਂ ਲਾਉਂਗੇ ਤਦ ਤੱਕ ਨਹੀਂ ਤਦ ਤੱਕ ਤਾਂ ਕੋਈ ਵੀ ਬੰਦਾ ਆਨਰੇਬਲ ਬੰਦਾ ਹੁੰਦਾ ਤੁਸੀਂ ਸਾਰੇ ਦਾ ਸਾਰਾ ਇਵਿਡੈਂਸ ਇਕੱਠਾ ਕਰੋ ਉਹਦੀ ਇਨਵੈਸਟੀਗੇਸ਼ਨ ਕਰੋ ਚਾਰਜ ਸ਼ੀਟ ਬਣਾਓ ਕੋਰਟ ਦੇ ਵਿੱਚ ਲਾਓ ਕੋਰਟ ਨੇ ਐਕਸੈਪਟ ਕਰ ਲਿਆ ਫਿਰ ਤੁਸੀਂ ਕਹਿ ਸਕਦੇ ਹੋ ਸੋ ਇਹ ਜਿਹੜਾ ਕੇਸ ਪ੍ਰੈਜ਼ੈਂਟ ਜਿਹੜਾ ਐਫ ਆਈ ਆਰ ਹੈ ਈਡੀ ਨੂੰ ਚਾਹੀਦਾ ਕੇ ਇਹਦੀ ਕਾਪੀ ਲੈ ਕੇ ਤੇ ਆਪਣੀ ਇਨਵੈਸਟੀਗੇਸ਼ਨ ਚਾਲੂ ਕਰੇ ਡਿਜੀਲੈਂਸ ਸਰ স্মੋਕੀ ਆਫ ਦਿ ਸੈਰੀ ਟ੍ਰੈਕ ਤੇ ਜਾਣ ਦੀ ਸਰ ਤੁਸੀ ਉਹ ਤੁਸੀਂ ਦੇਖਣਾ ਮੈਂ ਤਾਂ ਬਿਜ਼ਨਸ ਦਾ ਸਰਵਾਈਜ਼ ਅਫਸਰ ਨਹੀਂ ਹਾਂਗਾ ਸਰ ਇਨਵੈਸਟੀਗੇਸ਼ਨ ਦਾ ਕੁਝ ਪਾਰਟ ਸ਼ੇਅਰ ਕੀਤਾ ਹੋਗਾ ਥੋੜਾ ਪਿੱਛੇ ਇਨਵੈਸਟੀਗੇਸ਼ਨ ਦਾ ਕੋਈ ਪਾਰਟ ਉਹਨਾਂ ਨੇ ਮੇਰੇ ਨਾਲ ਸ਼ੇਅਰ ਕੀਤਾ ਹੋ ਅਰਲੀਅਰ ਤੁਸੀਂ ਇਨਵੈਸਟੀਗੇਟ ਕੀਤਾ ਇਸ ਕੇਸ ਨੂੰ ਕੋਈ ਸਿਮਲਰ ਕੇਸ ਫਾਈਂਡਿੰਗਸ ਜਾਂ ਇਸ ਸਟੇਟੋ ਲਾ ਨਹੀਂ ਉਹ ਤੁਮੇ ਨੂੰ ਦੱਸਣਗੇ ਨਹੀਂ ਜਿਹੜਾ ਕੁਝ ਮੈਂ ਕੀਤਾ ਮੈਂ ਉਹਨਾਂ ਦੱਸਿਆ ਉਹ ਆਪਣਾ ਪਾਰਟ ਕੀ ਕਰ ਰਹੇ ਕੀ ਨਹੀਂ ਕਰਨਗੇ ਉਹ ਮੈਨੂੰ ਨਹੀਂ ਦੱਸਣਗੇ ਪਰ ਮੇਰੀ ਡਿਊਟੀ ਹੈ ਜਿਹੜਾ ਕੁਝ ਮੈਂ ਕੀਤਾ ਹੈ ਉਹ ਮੈਂ ਇਹਨਾਂ ਨੂੰ ਦੱਸਿਆ ਕਿ ਮੈਂ ਆ ਕੁਝ ਕੀਤਾ ਹੈ ਤੇ ਇਹਦੇ ਵਿੱਚ ਆ ਤੁਸੀਂ ਕਰ ਸਕਦੇ ਹੋ ਆ ਐਵਿਡੈਂਸ ਕਿੱਥੇ ਪਿਆ ਹੈ ਕੋਰਟ ਦੀ ਬਜਿੱਕ ਨੇ ਕਨਵਿਕਸ਼ਨ ਹੋ ਚੁੱਕਿਆ ਹੈ ਤੇ ਕਿਹਨਾਂ ਦੇ ਖਿਲਾਫ ਪੈਂਡਿੰਗ ਹੈ ਤੇ ਜਿਹੜਾ ਪ੍ਰੈਜ਼ੈਂਟ ਮੁਲਜ਼ਮ ਹੈ ਜਾਂ ਜੋ ਵੀ ਸਸਪੈਕਟ ਹੈ ਜੋ ਜਿਹਦੇ ਨਾਲ ਯੂਨੀਵਰਸਿਟੀ ਇਨਕੁਆਇਰੀ ਕਰ ਰਹੀ ਹੈ ਉਹਦੇ ਖਿਲਾਫ ਈਡੀ ਨੇ ਜਿਸ ਟਾਈਮ ਮੈਂ ਆਫਿਸ ਦੇ ਵਿੱਚ ਸੀ ਕਿ ਆਈਡੀ ਦੇ ਵਿੱਚ ਸਰਵਿਸ ਦੇ ਕਿਹੜਾ ਕਿਹੜਾ ਮੈਂ ਇਨਵੈਸਟੀਗੇਸ਼ਨ ਕੀਤਾ ਤੇ ਕਿੱਥੇ ਕਿੱਥੇ ਇਹਨਾਂ ਦਾ ਨਾ ਆਉਂਦਾ ਹੈ ਤੇ ਡਿਟੇਲ ਕੀ ਹੈ ਇਹਨਾਂ ਦੀ ਪ੍ਰਾਪਰਟੀ ਦੀ ਡਿਟੇਲ ਵਗੈਰਾ ਵਗੈਰਾ ਪਹਿਲਾਂ ਕਿ ਨਿਕਸੀ ਦੀ ਕੁਝ ਸੀ ਕਿ ਸਪ੍ਰਾਪਰਟੀ ਦੀ ਡਿਟੇਲ ਜਿਹੜੀ ਤੁਸੀਂ ਫਾਈਂਡ ਨਹੀਂ ਉਹ ਤਾਂ ਫਿਰ ਪਾਰਟ ਆਫ ਕਿਉਂਕਿ ਇਹ ਦੀ ਇਨਵੈਸਟੀਗੇਸ਼ਨ ਕਰ ਰਹੇ ਹਾਂ ਮੈਂ ਦੱਸ ਨਹੀਂ ਸਕਦਾ ਨਹੀਂ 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 ਉਹ ਪਾਰਟ ਆਫ ਇਨਵੈਸਟੀਗੇਸ਼ਨ ਹੈ ਉਹ ਈਡੀ ਕੋਲ ਹੈ ਉਹ ਈਡੀ ਨੂੰ ਪੁੱਛ ਲੋ ਜਾ ਕੇ ਮੈਂ ਨਹੀਂ ਦੱਸ ਸਕਦਾ ਦੋ ਘੰਟਿਆਂ ਦੇ ਵਿੱਚ ਸਰ ਤੁਸੀਂ ਤੁਸੀਂ ਜੋ ਕੁਝ ਕੀਤਾ ਦੋ ਘੰਟਿਆਂ ਦੇ ਵਿੱਚ ਕੰਪਲੀਟ ਸਾਰੀ ਜਾਣਕਾਰੀ ਸਾਂ ਨਹੀਂ ਉਹ ਕਹਿੰਦੇ ਜੀ ਨਹੀਂ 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 ਉਹ ਕਹਿੰਦੇ ਜੀ ਫਿਰ ਤੁਸੀਂ ਸਾਡੀ ਫਿਰ ਹੈਲਪ ਕਰਨਾ ਜਿਸ ਟਾਈਮ ਫਿਰ ਆਓ ਤੇ ਉਹ ਫਿਰ ਆ ਜਾਣਗੇ ਉਹਨਾਂ ਨੇ ਜਿਹੜੇ ਫਰਦਰ ਜਿਹੜੀ ਸਟੇਟਮੈਂਟ ਮੈਂ ਰਿਕਾਰਡ ਕੀਤੀਆਂ ਕਿਉਂਕਿ ਨਾ ਮੇਰੇ ਕੋਲ ਹੈ ਕਿ ਮੈਂ ਰਿਟਾਇਰ ਹੋ ਚੁੱਕਾ ਤੇ ਨਾ ਸਾਰੀਆਂ ਇਹਨਾਂ ਕੋਲ ਹੈਗੀਆਂ ਤੇ ਉਹ ਸਟੇਟਮੈਂਟ ਜਿਹੜੀ ਆਫਿਸ ਹੈਗੀਆਂ ਤੇ ਕੇਂਦਰ ਜੀ ਈਡੀ ਆਫਿਸ ਅਸੀ ਰਿਕੁਐਸਟ ਕਰਕੇ ਲੈ ਲੈਣੇ ਉਹ ਜਿਸ ਟਾਈਮ ਲੈ ਲੈਣਗੇ ਮੈਂ ਵੈਰੀਫਾਈ ਕਰ ਦੂੰਗਾ ਉਹ ਸਟੇਟਮੈਂਟ ਰਿਕਾਰਡ ਕੀਤੀਆਂ ਕਿਉਂਕਿ ਉਹ ਲੀਗਲ ਅਸਪੈਕਟ ਇਹੀ ਹੈ ਕਿ ਤੁਸੀਂ ਜਿਹੜੀ ਸਟੇਟਮੈਂਟ ਰਿਕਾਰਡ ਕੀਤੀਆਂ ਹੈ ਉਹਦੇ ਉੱਪਰ ਤੁਸੀਂ ਸਾਈਨ ਕਰਨਾ ਹੈ ਕਿ ਜੇ ਮੈਂ ਵੈਰੀਫਾਈ ਕਰਦਾ ਕਿ ਮੈਂ ਸਟੇਟਮੈਂਟ ਰਿਕਾਰਡ ਕੀਤੀ ਹੈ ਤੇ ਉਹ ਜਿਸ ਟਾਈਮ ਬਰਾ ਲੈਣ ਮੰਗਾ ਲੈਣਗੇ ਮੈਂ ਆਜਾਂਗਾ No problem